ਇਹ ਪਹਿਲੀ ਵਾਰ ਨਹੀਂ ਹੋਇਆ ਬਹੁਤ ਵਾਰ ਮੱਤ ਸ਼ੇਰੋ ਵਾਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇਹੋ ਜੀਆਂ ਗੱਲਾਂ ਕਈਆਂ ਲਿਖੀਆਂ ਜਿਹਦੇ ਕਰਕੇ ਇਹਨੂੰ ਬਾਅਦ ਦੇ ਵਿੱਚ ਮਾਫੀ ਮੰਗਣੀ ਪਈ ਪਰ ਸੁਧਰਿਆ ਇਹ ਫੇਰ ਨਹੀਂ ਹੈਗਾ ਮੇਰਾ ਮੱਤ ਸ਼ੇਰੋ ਵਾਲੇ ਦੇ ਨਾਲ ਕੋਈ ਨਿੱਜੀ ਬੈਰ ਨਹੀਂ ਪਰ ਜਦੋਂ ਤਾਂ ਇਹਨੇ ਬਾਈ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ ਉਦੋਂ ਦਾ ਮੈਨੂੰ ਇਹ ਜ਼ਹਿਰ ਵਰਗਾ ਲੱਗਦਾ ਇਹਨੇ ਪੋਸਟ ਦੇ ਵਿੱਚ ਲਿਖਿਆ ਕੀ ਸੀ ਮੈਂ ਤੁਹਾਨੂੰ ਦੱਸ ਦਿੰਦਾ ਇਹਨੇ ਲਿਖਿਆ ਕਹਿੰਦਾ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ 7 ਸਾਲ ਤੇ 9 ਸਾਲ ਦੇ ਨਿਆਣੇ ਮਰਵਾਉਂਦਾ ਬਾਅਦ ਦੇ ਵਿੱਚ ਅਰੇ ਮਾਫੀ ਵਾਲੀ ਵੀਡੀਓ ਪਾਈ ਤੇ ਉਹਦੇ ਵਿੱਚ ਗੱਲਾਂ ਗੋਲ ਕਰ ਗਿਆ ਕਹਿੰਦਾ ਮੈਂ ਇਸ ਪੋਸਟਰ ਦੇ ਜਰੀਏ ਪਖੰਡੀ ਬਾਬਿਆਂ ਨੂੰ ਟਾਰਗੇਟ ਕੀਤਾ ਸੀ ਜਿਹੜੇ ਚਮਤਕਾਰ ਦੀਆਂ ਗੱਲਾਂ ਕਰਦੇ ਆ ਬਾਅਦ ਚ ਉਹ ਗੱਲ ਗੋਲ ਕੀਤੀ ਆ ਤੂੰ ਕਹਿਣਾ ਮੈਂ ਪਖੰਡੀ ਬਾਬਿਆਂ ਨੂੰ ਟਾਰਗੇਟ ਕੀਤਾ ਸੀ ਦਿਖਾ ਇਸ ਪੋਸਟ ਦੇ ਵਿੱਚ ਤੂੰ ਕਿੱਥੇ ਪਖੰਡੀ ਬਾਬਿਆਂ ਦਾ ਜ਼ਿਕਰ ਕੀਤਾ ਕਿ ਮੈਂ ਤੁਹਾਨੂੰ ਇਹਦੀ ਹੋਰ ਕਰਤੂਤ ਦੱਸਦਾ ਮੱਟ ਸ਼ੇਰੋਂ ਵਾਲੇ ਦੀ ਮੈਨੂੰ ਕਿਉਂ ਇਹ ਤੇ ਇੰਨਾ ਹਰਖ ਚੜਦਾ 2020 ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਸੀ ਆਸਾ ਸ਼ਹੀਦੀ ਦਿਹਾੜੇ ਦੇ ਉੱਪਰ 22 ਲੱਖ ਸੁਧਾਨਾ ਵੀ ਆਇਆ ਦੀਪ ਸਿੱਧੂ ਵੀ ਆਇਆ ਠੀਕ ਹੈ ਤੇ ਸਖਜਗਰਾਉ ਬਾਈ ਵੀ ਉੱਥੇ ਆਇਆ ਹੋਇਆ ਸੀ ਕਨਬਰ ਗਰੇਵਾਲ ਬਾਈ ਵੀ ਉੱਥੇ ਪਹੁੰਚਿਆ ਸੀ ਪਰ ਇਹ ਬੰਦੇ ਨੂੰ ਜਦੋਂ ਫੋਨ ਲਾਇਆ ਐਨੇ ਪਤਾ ਕੀ ਗੱਲ ਆਖੀ ਕਹਿੰਦਾ ਮੇਰੇ ਅਕਾਊਂਟ ਦੇ ਵਿੱਚ 5500 ਰੁਪਇਆ ਪਾਓ ਮੈਨੂੰ ਤੇਲ ਖਰਚਾ ਦਿਓ ਮੈਂ ਤਾਂ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦੀ ਦਿਹਾੜੇ ਤੇ ਆਉਂਗਾ ਇਹੋ ਜਿਹਾ ਬੰਦਾ ਏ ਇਹੋ ਜੀ ਕਰਤੂਤ ਦਾ ਮਾਲਕਾ ਹੁਣ ਇਹਨੂੰ ਕਹੋ ਦੇਹ ਜਵਾਬ 2020 ਦੇ ਵਿੱਚ ਗੱਲ ਕਹੀ ਸੀ ਕਿ ਨਹੀਂ ਕਹੀ ਸੀ ਮੈਨੂੰ ਦੱਸ ਬਈ ਮੈਂ ਤਾਂ ਮੱਟ ਸ਼ੇਰੋਂ ਵਾਲਿਆ ਇਹ ਵੀ ਸੁਣਿਆ ਵੀ ਤੂੰ ਰਾਤ ਨੂੰ दारू ਦੇ ਨਾਲ ਡੱਕ ਕੇ ਇਹੋ ਜਿਹੇ ਪੋਸਟਾ ਪਾਉਣਾ ਤੇ ਜਦੋਂ ਤੇਰਾ ਸਵੇਰੇ ਨਸ਼ਾ ਉਤਰ ਜਾਂਦਾ ਫਿਰ ਤੂੰ ਪੋਸਟ ਵੀ ਡਿਲੀਟ ਕਰ ਦਿੰਦਾ ਤੇ ਮਾਫੀ ਵੀ ਮੰਗ ਲੈਂਦਾ ਸੋ ਇਸ ਕਰਕੇ ਮੈਂ ਤੈਨੂੰ ਇਹੀ ਗੱਲ ਕਹਿਣੀ ਆ ਵੀ ਜੇ ਤੇਰਾ ਮਿਹਦਾ दारू ਨਹੀਂ ਚੱਲਦਾ ਮੇਰਾ ਵੀਰ ਨਾ ਪੀਆ ਕਰ ਜੇ ਪੀਣੀ ਆ ਤਾਂ ਆਪਦਾ ਫੋਨ ਸਵਿਚ ਆਫ ਕਰਕੇ ਨਾਲ ਦੇ ਸੋਫੀ ਬੰਦੇ ਨੂੰ ਫੜਾ ਲਿਆ ਕਰ ਇਹੋ ਜਿਹੇ ਕਰਤੂਤਾ ਨਾ ਕਰ ਰਿਹਾ ਕਰ ਰਾਤ ਨੂੰ ਖਾਦੀ ਪੀਤੀ ਦੇ ਵਿੱਚ ਮੈਂ ਸੁਣਿਆ ਤੂੰ ਪੋਸਟ ਪਾ ਦਿੰਦਾ ਤੇ ਸਵੇਰੇ ਜਦੋਂ ਨਸ਼ਾ ਉੱਤਰ ਜਾਂਦਾ ਉਦੋਂ ਤੈਨੂੰ ਸੁਰਤ ਹੁੰਦੀ ਆ ਵੀ ਰਾਤ ਆ ਕੀ ਕਰਤਾ ਫਿਰ ਤੂੰ ਮਾਫੀ ਮੰਗ ਲੈਣਾ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ 4 ਦਿਨ ਪਹਿਲਾਂ ਮੱਤ ਸ਼ੇਰੋਂ ਵਾਲੇ ਨੇ ਆਪਦੇ ਫੇਸਬੁੱਕ ਪੇਜ ਦੇ ਉੱਪਰ ਇੱਕ ਪੋਸਟ ਪਾਈ ਸੀ ਜਿਸ ਦੇ ਵਿੱਚ ਉਸਨੇ ਚਮਤਕਾਰ ਦੀ ਗੱਲ ਕੀਤੀ ਸੀ ਉਹ ਵੀ ਗੁਰਗੋਬਿੰਦ ਸਿੰਘ ਜੀ ਨੂੰ ਲੈ ਕੇ ਸਾਰੀ ਗੱਲ ਇਹਨੇ ਗੁਰਗੋਬਿੰਦ ਸਿੰਘ ਜੀ ਨੂੰ ਲੈ ਕੇ ਕੀਤੀ ਆ ਪੋਸਟ ਆ ਉਸ ਤੋਂ ਬਾਅਦ ਇਹ ਮਾਫੀ ਵੀ ਮੰਗ ਗਿਆ ਸੀ ਤੇ ਪੋਸਟ ਡਿਲੀਟ ਵੀ ਕਰ ਗਿਆ ਸੀ ਇਹ ਪਹਿਲੀ ਵਾਰ ਨਹੀਂ ਹੋਇਆ ਬਹੁਤ ਵਾਰ ਮੱਟਾ ਸ਼ੇਰੋ ਵਾਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇਹੋ ਜਿਹੀਆਂ ਗੱਲਾਂ ਕਈਆਂ ਲਿਖੀਆਂ ਜਿਦੇ ਕਰਕੇ ਇਹਨੂੰ ਬਾਅਦ ਦੇ ਵਿੱਚ ਮਾਫੀ ਮੰਗਣੀ ਪਈ ਪਰ ਸੁਧਰਿਆ ਇਹ ਫੇਰ ਨਹੀਂ ਹੈਗਾ ਮੇਰਾ ਮੱਟਾ ਸ਼ੇਰੋ ਵਾਲੇ ਦੇ ਨਾਲ ਕੋਈ ਨਿੱਜੀ ਬੈਰ ਨਹੀਂ ਪਰ ਜਦੋਂ ਤਾਂ ਇਹਨੇ ਬਾਈ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ ਉਦੋਂ ਦਾ ਮੈਨੂੰ ਇਹ ਜ਼ਹਿਰ ਵਰਗਾ ਲੱਗਦਾ ਤੇ ਅੱਜ ਜਣੇ ਹੱਦ ਹੀ ਪਾਰ ਕਰਤੀ ਇਹਨੇ ਪੋਸਟ ਦੇ ਵਿੱਚ ਲਿਖਿਆ ਕੀ ਸੀ ਮੈਂ ਤੁਹਾਨੂੰ ਦੱਸ ਦਿੰਨਾ ਇਹਨੇ ਲਿਖਿਆ ਕਹਿੰਦਾ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ 7 ਸਾਲ ਤੇ 9 ਸਾਲ ਦੇ ਨਿਆਣੇ ਮਰਵਾਉਂ। ਉਹ ਬੇਦਿਮਾਗਾ ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਅੱਜ ਕੱਲ ਦੇ ਸਮੇਂ ਦੇ ਵਿੱਚ 7 ਸਾਲ ਤੇ 9 ਸਾਲ ਦੇ ਨਿਆਣੇ ਨੂੰ ਆ ਹੀ ਨਹੀਂ ਪਤਾ ਵੀ ਦੁਕਾਨ ਤੋਂ ਰਾਸ਼ਨ ਕਿਵੇਂ ਲੈ ਕੇ ਆਉਣਾ। ਉਸ ਵਕਤ ਛੋਟੇ ਸਹਿਬਜ਼ਾਦੇਆਂ ਨੇ ਈਨ ਨਹੀਂ ਮੰਨੀ, ਸਿਰ ਨਹੀਂ ਝੁਕਾਇਆ ਜ਼ਾਲਮਾਂ ਅੱਗੇ। ਜ਼ੁਲਮ ਦਾ ਸਾਹਮਣਾ ਕੀਤਾ ਉਹਨਾਂ ਨੇ। ਤੇ ਤੂੰ ਗੱਲਾਂ ਕਿਹੋ ਜੀਆਂ ਕਰਦਾ ਬਾਅਦ ਦੇ ਵਿਚਾਰੇ ਮਾਫੀ ਵਾਲੀ ਵੀਡੀਓ ਪਾਈ ਤੇ ਉਹਦੇ ਵਿੱਚ ਗੱਲਾਂ ਗੋਲ ਕਰ ਗਿਆ ਕਹਿੰਦਾ ਮੈਂ ਇਸ ਪੋਸਟ ਦੇ ਜਰੀਏ ਪਖੰਡੀ ਬਾਬਿਆਂ ਨੂੰ ਟਾਰਗੇਟ ਕੀਤਾ ਸੀ ਜਿਹੜੇ ਚਮਤਕਾਰ ਦੀਆਂ ਗੱਲਾਂ ਕਰਦੇ ਆ ਬਾਅਦ ਚ ਤੂੰ ਗੱਲ ਗੋਲ ਕੀਤੀ ਆ ਤੂੰ ਕਹਿੰਦਾ ਮੈਂ ਪਖੰਡੀ ਬਾਬਿਆਂ ਨੂੰ ਟਾਰਗੇਟ ਕੀਤਾ ਸੀ ਦਿਖਾ ਇਸ ਪੋਸਟ ਦੇ ਵਿੱਚ ਤੂੰ ਕਿੱਥੇ ਪਖੰਡੀ ਬਾਬਿਆਂ ਦਾ ਜ਼ਿਕਰ ਕੀਤਾ ਦਿਖਾ ਮੈਨੂੰ ਜੇ ਤੂੰ ਇੰਨੇ ਹੀ ਸੱਚਾ ਸੀ ਫਿਰ ਪੋਸਟ ਝੋ ਡਿਲੀਟ ਕੀਤੀ ਬਈ ਭਾਜ ਸਭਾਈਆਂ ਵੀ ਗੋਲ ਗੋਲ ਗੱਲਾਂ ਕਰਕੇ ਦਿੰਦੇ ਆ ਵੀ ਮਾਫੀ ਮੰਗਲ ਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ ਆਏ ਨਹੀਂ ਹੋ ਜਾਂਦਾ ਵੀ ਪਹਿਲਾਂ ਫਿਰ ਗੱਲਾਂ ਸੋਚ ਸਮਝ ਕੇ ਕਰੋ ਤੁਸੀਂ ਤੂੰ ਹਰ ਵਾਰ ਧਰਮ ਨੂੰ ਹੀ ਕਿਉਂ ਟਾਰਗੇਟ ਕਰਦਾ ਮੈਨੂੰ ਐਂ ਦੱਸ ਆਧਾਰ ਨਾਲ ਤੂੰ ਗੁਰਗੋਵਿੰਦ ਸਿੰਘ ਪਾਸ਼ਾ ਜੀ ਦੀ ਹੀ ਦੇਣੀ ਸੀ ਤੂੰ ਉਹਨਾਂ ਨੂੰ ਹੀ ਟਾਰਗੇਟ ਕਰਕੇ ਗੱਲ ਕਹਿਣੀ ਸੀ ਤੇਰੇ ਕੋਲ ਕੋਈ ਹੋਰ ਆਧਾਰ ਨਾ ਹੈਣੀ ਸੀ ਫੇਰ ਇਹਨੇ ਵਿੱਚ ਗੱਲ ਲਿਖੀ ਕਹਿੰਦਾ ਜੇ ਚੰਤਕਰ ਹੁੰਦਾ ਦਸ਼ਮੇਸ਼ ਪਿਤਾ ਨੂੰ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ ਓਏ ਅਣਪੜਾ ਅਰੰਗ ਜੇਬ ਜਿਹੜਾ ਜਫਰਨਾਮਾ ਪੜ ਕੇ ਮੰਜੇ ਤੇ ਪੈ ਗਿਆ ਸੀ ਇਤਿਹਾਸ ਪੜ ਜਿਹੜਾ ਹਾਰ ਨਹੀਂ ਮੰਨਦਾ ਸੀ ਉਹ ਕੱਲਾ ਜਫਰਨਾਮਾ ਪੜ ਕੇ ਮੰਜੇ ਤੇ ਪੈ ਗਿਆ ਸੀਗਾ ਤੜਫਣ ਲੱਗਿਆ ਸੀ ਉਹ ਬੰਦਾ ਰੰਗ ਜੇਬ ਜਫਰਨਾਮਾ ਪੜ ਕੇ ਇਨੀ ਤਾਕਤ ਸੀ ਜਫਰਨਾਮੇ ਦੇ ਵਿੱਚ ਇੱਕ ਮੈਂ ਤੁਹਾਨੂੰ ਇਹਦੀ ਹੋਰ ਕਰਤੂਤ ਦੱਸਦਾ ਮੱਟ ਸ਼ੇਰੋਂ ਵਾਲੇ ਦੀ ਮੈਨੂੰ ਕਿਉਂ ਇਹ ਤੇ ਇਨਾ ਹਰਖ ਚੜਦਾ 2020 ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਸੀ ਉਸ ਸ਼ਹੀਦੀ ਦਿਹਾੜੇ ਦੇ ਉੱਪਰ 22 ਲੱਖਾਂ ਸੁਧਾਨਾ ਵੀ ਆਇਆ ਦੀਪ ਸਿੱਧੂ ਬਾਈ ਵੀ ਆਇਆ ਠੀਕ ਹੈ ਤੇ ਸੌਖ ਜਗਰਾਓ ਬਾਈ ਵੀ ਉੱਥੇ ਆਇਆ ਹੋਇਆ ਸੀ ਕਨਬਰ ਗਰੇਵਾਲ ਬਾਈ ਵੀ ਉੱਥੇ ਪਹੁੰਚਿਆ ਸੀ ਉਹਤੇ ਪੋਸਟਰ ਛਪਾਏ ਇਹਦੀ ਫੋਟੋ ਵੀ ਲਾਈ ਸੀ ਪੋਸਟਰ ਦੇ ਵਿੱਚ ਵੀ ਮੱਟ ਸ਼ੇਰੋਂ ਵਾਲਾ ਵੀ ਆ ਰਿਹਾ ਪਰ ਇਹ ਬੰਦੇ ਨੂੰ ਜਦੋਂ ਫੋਨ ਲਾਇਆ ਐਨੇ ਪਤਾ ਕੀ ਗੱਲ ਆਖੀ ਕਹਿੰਦਾ ਮੇਰੇ ਅਕਾਊਂਟ ਦੇ ਵਿੱਚ 5500 ਰੁਪਈਆ ਪਾਓ ਮੈਨੂੰ ਤੇਲ ਖਰਚਾ ਦਿਓ ਮੈਂ ਤਾਂ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦੀ ਦਿਹਾੜੇ ਤੇ ਆਉਂਗਾ ਇਹੋ ਜਿਹਾ ਬੰਦਾ ਏ ਇਹੋ ਜੀ ਕਰਤੂਤ ਦਾ ਮਾਲਕਾ ਹੁਣ ਇਹਨੂੰ ਕਹੋ ਦੇਹ ਜਵਾਬ 2020 ਦੇ ਵਿੱਚ ਗੱਲ ਕਹੀ ਸੀ ਕਿ ਨਹੀਂ ਕਹੀ ਸੀ ਮੈਨੂੰ ਦੱਸ ਬਈ ਜੇ ਐਮ ਮੁਕਰੂ ਦਾ ਮੇਰੇ ਕੋਲ ਰਿਕਾਰਡਿੰਗ ਪਈ ਆ ਚੌਧਰੀ ਕ੍ਰਿਸ਼ਨ ਲਾਲ ਮਲੋਟ ਕੋਲ ਉਹਨਾਂ ਦੇ ਕੋਲੇ ਰਿਕਾਰਡਿੰਗ ਪਈ ਆ ਦੱਸ ਇਹੋ ਜਿਹਾ ਬੰਦਾ ਇਹੋ ਜਿਹਾ ਕਰਤੂਤਾਂ ਕਰਦਾ ਗਿਆ ਬਾਅਦ ਦੇ ਵਿੱਚ ਮੰਗਦਾ ਮਾਫੀਆਂ ਮਾਫੀਆਂ ਵੀ ਕਿਵੇਂ ਮੰਗਦਾ ਵੀ ਮਾਫੀ ਮੰਗਣ ਦਾ ਕੋਈ ਛੋਟਾ ਨਹੀਂ ਹੋ ਜਾਂਦਾ ਆਇ ਨਹੀਂ ਹੋ ਜਾਂਦਾ ਸਾਡੇ ਲੋਕ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਦੀਪ ਸਿੱਧੂ ਨੂੰ ਗਦਾਰ ਐਨੇ ਕਿਹਾ ਸ਼ੀ ਦਾਰੇ ਸਥਾਨ ਦੇ ਉੱਪਰ ਆਉਣ ਦੇ ਲਈ ਤੇਲ ਖਰਚਾ ਇਹ ਮੰਗਦਾ ਤੇ ਹੁਣ ਧਰਮਾਂ ਨੂੰ ਟਾਰਗੇਟ ਕਰਨ ਲੱਗ ਗਿਆ ਏ ਹੁਣ ਗੁਰਗੋਬੇ ਸਿੰਘ ਪਾਸ਼ਾ ਜਿਹਦੀਆਂ ਆਧਾਰਨਾ ਦੇਣ ਲੱਗ ਗਿਆ ਉਹ ਵੀ ਕਿਵੇਂ ਦਿੱਤੀਆਂ ਚਮਤਕਾਰ ਨੂੰ ਲੈ ਕੇ ਵੀ ਕੀ ਦਾ ਦਲ ਕਰਦਾ 7 ਸਾਲ ਤੇ 9 ਸਾਲ ਦੇ ਨਿਆਣੇ ਮਰਵਾਉਣ ਨੂੰ ਸ਼ੀ ਦਾਰੇ ਲਈਏ ਭਾਸ਼ਾ ਦੇਖ ਲੋ ਤੁਸੀਂ ਕਿਹੋ ਜੀ ਵਰਤਦਾ ਮੱਟ ਸ਼ੇਰੋਂ ਵਾਲਿਆ ਜਦੋਂ ਮਰਜੀ ਜਿੱਥੇ ਮਰਜੀ ਜਿਹੜੇ ਮਰਜੀ ਚੈਨਲ ਤੇ ਆ ਜੀ ਠੀਕ ਆ ਨਾ ਜਾਂ ਤੂੰ ਜਿੱਥੇ ਮੈਨੂੰ ਮਿਲ ਗਿਆ ਤੈਨੂੰ ਮੈਂ ਸਵਾਲ ਕਰਨੇ ਹੀ ਕਰਨੇ ਆ ਠੀਕ ਹੈ ਮੈਂ ਚਾਹੇ ਜਿਹੜੇ ਮਰਜੀ ਨਿਊਜ਼ ਚੈਨਲ ਤੇ ਆ ਜਾ ਬਸ ਰੱਬ ਅਗੇ ਇਹ ਅਰਦਾਸ ਕਰੀ ਵੀ ਮੇਰੇ ਮੱਥੇ ਨਾ ਤੂੰ ਲੱਗ ਜਾ ਜਿੱਦੇ ਲੱਗਿਆ ਮੈਂ ਤੈਨੂੰ ਫੇਸ ਟੂ ਫੇਸ ਸਵਾਲ ਪੁੱਛਣੇ ਆ ਤੇ ਉਹ ਵੀਡੀਓ ਮੈਂ ਲੋਕਾਂ ਦੇ ਸਾਹਮਣੇ ਵੀ ਲੈ ਕੇ ਆਉਂਗਾ ਤੇਰੇ ਮੂੰਹੋਂ ਮੈਂ ਸਾਰੀਆਂ ਗੱਲਾਂ ਸੁਣਨੀਆਂ ਨੇ ਦੀਪ ਸਿੱਧੂ ਵਾਰੀ ਪਹਿਲਾਂ ਗੱਲ ਕਹੀ ਬਾਅਦ ਚ ਮਾਫੀ ਕਰਤਾਰ ਸਿੰਘ ਸਰਾਭਾ ਜੀ ਦੇ ਅਸੀਂ ਦੀ ਦਿਹਾੜੇ ਲਈ ਪਹਿਲਾਂ ਗੱਲਾਂ ਕਹੀਆਂ ਫਿਰ ਮਾਫੀ ਹੁਣ ਫੇਰ ਹੁਣ ਗੁਰਗੋਵੀ ਸੈਂਜ ਨੂੰ ਲੈ ਕੇ ਪੋਸਟਰ ਪਾਈ ਬਾਅਦ ਦੇ ਵਿੱਚ ਫੇਰ ਨਮਾਣਾ ਜਿਆ ਬਣ ਜਾਂਦਾ ਜਿਵੇਂ ਇਹਨੂੰ ਤੇ ਕੋ ਪਤਾ ਹੀ ਨਹੀਂ ਹੁੰਦਾ ਫਿਰ ਮਾਫੀ ਕਿੰਨੀਆਂ ਗ ਮਾਫੀਆਂ ਮੰਗੇਗਾ ਯਾਰ ਉਹੀ ਆ ਸਾਡੇ ਲੋਕ ਆ ਜਿਹੜੇ ਇਹਦੇ ਪਿੱਛੇ ਲੱਗੇ ਹੋਏ ਆ ਲੋਕਾਂ ਦੇ ਅੱਗੇ ਵੀ ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਨੂੰ ਨਾ ਯਾਰ ਸਿਰ ਚਾੜਿਆ ਕਰੋ ਪਹਿਲਾਂ ਤੁਸੀਂ ਸਿਰ ਚਾੜਦੇ ਹੋ ਹੁਣ ਤੁਸੀਂ ਭੁਗਤੋ ਨਤੀਜੇ ਤੇ ਮੱਟ ਸ਼ੇਰੋਂ ਵਾਲੇ ਨੂੰ ਮੈਂ ਗੱਲ ਕਹਿਣਾ ਜਿਹੜਾ ਬੰਦਾ ਸ਼ੀ ਦਾਦੇ ਸਥਾਨ ਦੇ ਉੱਪਰ ਆਉਣ ਦੇ ਲਈ ਤੇਲ ਖਰਚਾ ਮੰਗਦਾ ਉਹ ਬੰਦੇ ਦੀ ਾਕਾਤ ਕੀ ਹੋਊਗੀ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਜਿਹੜੇ ਇਹਦੇ ਮਗਰ ਲੱਗੇ ਹੋਇਆ ਕਰਤਾਰ ਸਿੰਘ ਸਰਾਭਾ ਜੀ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਮੈਨੂੰ ਆਏ ਦੱਸ ਦਿਓ ਤੇ ਉਹ ਬੰਦਾ ਜੀ ਆ ਤੇਲ ਖਰਚਾ ਮੰਗਣ ਵਾਲਾ ਦੀ ਰਿਕਾਰਡਿੰਗ ਪਈ ਆ ਚੌਧਰੀ ਕ੍ਰਿਸ਼ਨ ਲਾਲ ਮਲੋੜ ਦੇ ਕੋਲ ਜੇ ਬਾੜੀ ਤੜਫੜ ਕਰੂਗਾ ਸੁਨਾਵੀ ਦਵਾਂਗੇ ਪਹਿਲਾਂ ਅਸੀਂ ਸੁਣਾਈ ਵੀ ਸੀ 2020 ਦੇ ਵਿੱਚ ਪਰ ਸੁਧਰਦਾਨੀ ਹੈ ਆਏ ਦੇਣੀ ਨਾ ਕਰਤੂਤ ਕਰਦਾ ਨਵੀ ਇਹ ਕੋਈ ਨਾ ਕੋਈ ਚਰਚਾ ਦੇ ਰਹਿਣ ਦੇ ਲਈ ਆ ਫੇਸਬੁੱਕ ਦਾ ਇਹਨੂੰ ਆ ਫੇਮ ਦਾ ਇਹੋ ਜਿਹਾ ਇਹਨੂੰ ਚਸਕਾ ਪਿਆ ਹੋਇਆਗਾ ਮੈਂ ਤਾਂ ਮੱਟ ਸ਼ੇਰੋਂ ਵਾਲਾ ਇਹ ਵੀ ਸੁਣਿਆ ਵੀ ਤੂੰ ਰਾਤ ਨੂੰ दारू ਦੇ ਨਾਲ ਡੱਕ ਕੇ ਇਹੋ ਜੀਆਂ ਪੋਸਟਾਂ ਪਾਉਣਾ ਤੇ ਜਦੋਂ ਤੇਰਾ ਸਵੇਰੇ ਨਸ਼ਾ ਉਤਰ ਜਾਂਦਾ ਫਿਰ ਤੂੰ ਪੋਸਟ ਵੀ ਡਿਲੀਟ ਕਰ ਦਿਨਾ ਤੇ ਮਾਫੀ ਵੀ ਮੰਗ ਲੈਣਾ ਸੋ ਇਸ ਕਰਕੇ ਮੈਂ ਤੈਨੂੰ ਇਹੀ ਗੱਲ ਕਹਿਣੀ ਆ ਵੀ ਜੇ ਤੇਰਾ ਮਿਹਦਾ दारू ਨਹੀਂ ਚੱਲਦਾ ਮੇਰਾ ਵੀਰ ਨਾ ਪੀਆ ਕਰ ਜੇ ਪੀਣੀ ਆ ਤਾਂ ਆਪਦਾ ਫੋਨ ਸਵਿਚ ਆਫ ਕਰਕੇ ਨਾਲ ਦੇ ਸੋਫੀ ਬੰਦੇ ਨੂੰ ਫੜਾ ਲਿਆ ਕਰ ਇਹੋ ਜੀਆਂ ਕਰਤੂਤਾ ਨਾ ਕਰਿਆ ਕਰ ਰਾਤ ਨੂੰ ਖਾਦੀ ਪੀਤੀ ਦੇ ਵਿੱਚ ਮੈਂ ਸੁਣਿਆ ਤੂੰ ਪੋਸਟ ਪਾ ਦਿਨਾ ਤੇ ਸਵੇਰੇ ਜਦੋਂ ਨਸ਼ਾ ਉੱਤਰ ਜਾਂਦਾ ਉਦੋਂ ਤੈਨੂੰ ਸੁਰਤ ਹੁੰਦੀ ਆ ਵੀ ਰਾਤ ਆ ਕੀ ਕਰਤਾ ਫਿਰ ਤੂੰ ਮਾਫੀ ਮੰਗ ਲੈਣਾ ਠੀਕ ਆ ਨਾ ਮੈਨੂੰ ਨਹੀਂ ਪਤਾ ਹੁਣ ਇਹ ਗੱਲ ਕਿੰਨੀ ਕੁ ਸੱਚ ਆ ਕਿੰਨੀ ਕੁ ਝੂਠ ਆ ਠੀਕ ਐ ਤੇਰੇ ਨਾਲ ਨਿੱਜੀ ਕੋਈ ਬੈਰ ਨਹੀਂ ਹੈਗਾ ਗੁੱਸਾ ਆਉਂਦਾ ਤੇਰੀਆਂ ਕਰਤੂਤਾ ਦੇਖ ਕੇ ਸੋ ਐਸ ਕਰਕੇ ਕਰਤੂਤਾ ਨੂੰ ਸੁਧਾਰੋ ਕੁਈ ਚੰਗੇ ਕੰਮ ਕਰੋ ਨਾ ਧਰਮ ਨੂੰ ਮਾੜਾ ਬੋਲੋ ਨਾ ਸ਼ਹੀਦਾਂ ਨੂੰ ਮਾੜਾ ਬੋਲੋ ਠੀਕ ਹੈ ਜੇ ਕੋਈ ਬੰਦਾ ਸਮਾਜ ਲਈ ਚੰਗਾ ਕੰਮ ਕਰਦਾ ਨਾ ਉਹਨੂੰ ਮਾੜਾ ਬੋਲੋ ਕਿਉਂਕਿ ਇਹੋ ਜਿਹਾ ਫੇਮ ਆ ਜਿਹੜਾ ਉਹ ਪੁੜੇ ਲਾਲ ਕਰਵਾ ਦਿੰਦਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਆਪਦੀ ਇੱਜ਼ਤ ਆ ਬੰਦੇ ਦੇ ਆਪਦੇ ਹੱਥ ਦੇ ਵਿੱਚ ਹੀ ਹੁੰਦੀ ਆ ਸੋ ਇੰਨੀਆਂ ਬੇਨਤੀਆਂ ਮੈਂ ਕਰਨੀਆਂ ਸੀ ਸਾਰੇ ਲੋਕਾਂ ਦੇ ਅੱਗੇ ਵੀ ਲੋਕੋ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ ਤੇ ਸਿੱਧੀ ਤੇ ਸਾਫ਼ ਗੱਲ ਕਹਿਣੀ ਆ ਮੱਟ ਸ਼ੇਰੋਂ ਵਾਲੇ ਨੂੰ ਵੀ ਜੇ ਤੈਨੂੰ ਲੱਗਦਾ ਵੀ ਰਫਤਾਰ ਨੇ ਆਹ ਗੱਲ ਆਪਦੇ ਕੋਲੋਂ ਕਹੀ ਆ ਜਦੋਂ ਮਰਜੀ ਠੀਕ ਹੈ ਨਾ ਮੈਨੂੰ ਫੋਨ ਕਰ ਲਈ ਫੋਨ ਤੇ ਗੱਲਬਾਤ ਕਰ ਲਈ 973331303 ਜਾਂ ਜਿਹੜੇ ਮਰਜੀ ਚੈਨਲ ਤੇ ਆ ਜੀ ਠੀਕ ਹੈ ਮੇਰੇ ਸਾਹਮਣੇ ਬਹਿ ਕੇ ਤੈਨੂੰ ਮੇਰੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਆਉਣਾ ਇਹ ਗੱਲ ਅੱਜ ਵੀ ਮੈਂ ਠੋਕ ਕੇ ਕਹਿਣਾ ਤੈਨੂੰ ਤੇ ਸੁਧਰ ਜੋ ਸੁਧਰ ਜੋ ਬਸ ਇਨੀ ਗੱਲ ਕਹਿਣੀ ਸੀ ਆ ਮੇਰੀ ਵੀਡੀਓ ਹੁਣ ਮੱਟ ਸ਼ੇਰੋਂ ਵਾਲੇ ਤੱਕ ਪਹੁੰਚਦੀ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ